ਭਾਈ ਡਾਕਟਰ ਸਾਹਿਬ, ਕੀ ਨਾਮ ਹੈ?
ਮੈਂ ਜੀ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਐਸਡੀਐਚ ਸਮਰਾਲਾ।
ਸਰ, ਇੱਕ ਲੜਾਈ ਦਾ ਕੇਸ ਆਇਆ, ਕੀ ਹੈਗਾ ਮਾਮਲਾ?
ਲੜਾਈ ਦਾ ਕੇਸ ਆਇਆ ਹੈ, ਹੁਣ ਚੈੱਕ ਕੀਤਾ ਹੈ, ਉਹਦੀ ਸੱਟ ਹੈਗੀ ਹੈ। ਹੁਣ ਐਕਸ-ਰੇ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕਿੰਨੀ ਸੱਟ ਹੈਗੀ ਹੈ।
ਇਹਦੇ ਸੰਬੰਧ ਵਿੱਚ ਥਾਣੇ ਨੂੰ ਇਤਲਾਹ ਕਰ ਦਿੱਤੀ ਗਈ ਹੈ?
ਹੁਣ ਸਰ ਆਇਆ ਹੀ ਹੈ ਪੇਸ਼ੈਂਟ, ਦੇਖ ਕੇ ਪੱਟੀ ਵਗੈਰਾ ਕਰਾਈ ਹੈ, ਟ੍ਰੀਟਮੈਂਟ ਦਿੱਤਾ ਹੈ, ਫਿਰ ਪਰਚਾ ਕੱਟ ਕੇ ਥਾਣੇ ਨੂੰ ਭੇਜਾਂਗੇ।
ਕੀ ਨਾਮ ਕੀ ਹੈ ਜੀ ਇਹਦਾ?
ਪੇਸ਼ੈਂਟ ਦਾ ਨਾਮ ਹੈਗਾ ਜੀ Prince Kumar son of Inderjit Singh.
ਤੇ ਕਿੱਥੇ ਦਾ ਰਹਿਣ ਵਾਲਾ?
ਇਹ ਹੈਗਾ ਸਮਰਾਲੇ ਦਾ ਦੱਸਿਆ ਇਹਨੇ, ਲੋਕਲ।
ਇੰਜਰੀ ਸਰ ਕਿੰਨੀ?
ਇੰਜਰੀ ਹਜੇ ਤਾਂ ਦੇਖਣ ਨੂੰ ਤਾਂ ਥੋੜੀ ਲੱਗਦੀ ਹੈ, ਪਰ ਐਕਸ-ਰੇ ਕਰਾ ਕੇ ਹੀ ਪਤਾ ਲੱਗੂਗਾ ਜੀ।
ਜੀ।
ਕੱਢੀਆਂ ਹੋਈਆਂ ਨੇ ਜੀ, ਕੀ ਮਾਮਲਾ ਹੈ ਜਿਹੜਾ ਬਾਜ਼ਾਰ ਦਾ?
ਉਹ ਅਸਲ ਵਿੱਚ ਜਿਹੜੇ ਬੰਦੇ ਦੋਨੋਂ ਨਸ਼ੇੜੀ ਨੇ, ਉਹ ਨਸ਼ੇ ਪਿੱਛੇ ਆਪਸ ਵਿੱਚ ਹੀ ਲੜ ਪਏ। ਪੁਲਿਸ ਸਾਡੀ ਮੌਕੇ ਤੇ ਪਹੁੰਚ ਗਈ ਸੀ, ਉਹ ਅਸੀਂ ਜੋ ਵੀ ਕਾਰਵਾਈ ਬਣਦੀ ਹੈ ਉਹ ਕਰ ਰਹੇ ਹਾਂ।
ਦੋਨੇ ਲੋਕਲ ਨੇ ਜੀ?
ਦੋਨੇ ਲੋਕਲ ਨੇ।
ਕਿ ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਪੁਰਚੇ ਹੈਗੇ ਆ ਪਤਾ?
ਹਾਂ, ਪਹਿਲਾਂ ਵੀ ਪਰਚੇ ਨੇ ਦਰਜ ਨੇ।
ਨਾਮ ਵਗੈਰਾ ਹੈ ਜੀ ਸਾਹਮਣੇ ਇਹਨਾਂ ਦੇ?
ਹਾਂ, ਇੱਕ ਕੋਈ ਪ੍ਰਿੰਸ ਨਾਂ ਦਾ ਬੰਦਾ ਹੈ ਤੇ ਇੱਕ ਕੋਈ ਮੋਗਰੀ ਨਾਂ ਦਾ ਬੰਦਾ।
ਕਿਸੇ ਦੇ ਸੱਟ ਲੱਗੀ ਹੈ ਕੋਈ?
ਸੱਟ ਹਾਂ, ਕੁਛ ਪਤਾ ਲੱਗਿਆ ਵੀ ਸੱਟ ਲੱਗੀ ਹੈ, ਬਾਕੀ ਤਫਤੀਸ਼ ਕਰੇ ਤੇ ਪਤਾ ਲੱਗੂ।
ਕਾਰਨ ਕੁਝ ਪਤਾ ਲੱਗੇ ਕਿਹੜੀ ਗੱਲ ਉੱਥੇ ਲੜੇ ਨੇ?
ਨਸ਼ੇੜੀ ਨੇ, ਤੁਹਾਨੂੰ ਪਤਾ ਨਸ਼ੇ ਪਿੱਛੇ ਲੜੇ ਹੋ ਸਕਦੇ ਨੇ।
ਸ਼ਰੇਆਮ ਬਾਜ਼ਾਰ 'ਚ ਜਿਹੜੀ ਇੱਦਾਂ ਦੀਆਂ ਲੜਾਈਆਂ ਹੋਣਾ, ਸਰ ਕੀ ਕਾਰਵਾਈ ਇਹਨਾਂ 'ਤੇ ਹੋਏਗੀ ਜੀ?
ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ।